ਭਰਾ ਜੀ, ਕੀ ਲੈ ਕੇ ਆਏ ਅੱਜ?
ਉਹ ਵੀਰ ਜੀ, ਧਮਾਕੇ ਲੈ ਕੇ ਆਏ ਬੁਟੀਕ ਦੇ।
ਬੁਟੀਕ ਦੇ ਧਮਾਕੇ?
ਹਾਂਜੀ ਹਾਂਜੀ।
ਮਾੜਾ ਦਿਖਾਓ ਫਿਰ, ਕਿਹੋ ਜਿਹੇ ਬੰਬ ਲਿਆਂਦੇ ਤੁਸੀਂ?
ਫਰੰਟ ਚੈੱਕ ਕਰ ਲਓ, ਧਾਗੇ ਦਾ ਕੰਮ ਹੈ, ਕੋਈ ਸਿੱਪੀ ਨਹੀਂ, ਕੋਈ ਮੋਤੀ ਨਹੀਂ।
ਅੱਛਾ ਜੀ।
ਉਹ ਜਿੰਨੇ ਡਿਜ਼ਾਈਨ ਤੁਸੀਂ ਦੇਖੋਗੇ ਨਾ, ਸਭ ਦੇ ਬੋਟਮ ਤੇ ਵਰਕ ਲਾਜ਼ਮੀ ਹੋਊਗਾ।
ਸਾਰਿਆਂ ਦੇ ਬੋਟਮ ਤੇ?
ਸਾਰਿਆਂ ਦੇ ਬੋਟਮ ਤੇ ਵਰਕ, ਪਿਓਰ ਕਾਟਨ ਦਾ।
ਇੱਕ ਮਿੰਟ ਜੀ, ਦੇਖ ਲਾਂ ਜੀ ਬੋਟਮ ਤੇ ਵਰਕ।
ਹਾਂਜੀ ਭਾਜੀ, ਦੇਖੋ।
ਆ ਲਓ ਜੀ।
ਹਰੇਕ ਦੇ ਬੋਟਮ ਤੇ ਵਰਕ ਹੋਊਗਾ।
ਅੱਛਾ ਜੀ।
ਸੌ ਪਰਸੈਂਟ ਕਾਟਨ ਹੋਊਗੀ। ਜੇ ਆਪਾਂ ਪਲੇਨ ਕੱਪੜਾ ਲੈਣ ਚੱਲੀਏ, ਸੱਤ ਅੱਠ ਸੌ ਲੈਣ ਦੇ ਭਾਜੀ।
ਅੱਛਾ ਜੀ।
ਆਹ ਕੱਪੜੇ ਦਾ ਪਲੇਨ ਲੈਣ ਚਲੇ, ਸੱਤ ਅੱਠ ਸੌ ਲੈਣ ਦੇ ਭਾਜੀ।
ਠੀਕ ਹੈ।
ਬ੍ਰਾਂਡ ਦੇ ਐਸਕੇ ਦਾ। ਠੀਕ ਹੈ ਭਾਜੀ।
ਠੀਕ ਹੈ ਜੀ। ਠੀਕ ਹੈ ਜੀ।
ਆਹ ਸਾਡਾ ਰੇਟ, ਸਟਾਰਟਿੰਗ ਰੇਟ ਹੀ।
ਸਿਰਫ ਸਤਾਰਾਂ ਸੋਲਾਂ ਸੂਟ ਸਾਢੇ ਅੱਠ ਸੌ ਕਰ
ਸਾਢੇ ਅੱਠ ਸੌ ਰੁਪਏ ਦਾ, ਬੋਟਮ ਤੇ ਵਰਕ ਲਾਜ਼ਮੀ ਹੋਏਗਾ। ਸਟਾਈਲ ਕੇਐਨ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਆ।
ਜੀ। ਅੱਛਾ ਜੀ।
ਅੱਠ ਸੌ ਪੰਜਾਹ ਰੁਪਏ ਦਾ, ਅੱਠ ਸੌ ਪੰਜਾਹ ਰੁਪਏ ਦਾ ਬੁਟੀਕ ਦਾ ਪੀਸ ਲੈ ਕੇ ਆਇਆ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ ਤੇ ਬਹੁਤ ਹੀ ਜਾਇਜ਼ ਰੇਟਾਂ ਤੇ।
ਸੇਲਸਮੈਨ ਨੀਚੇ।
ਇਹ ਵੀ ਅੱਠ ਸੌ ਪੰਜਾਹ ਦਾ ਭਾਜੀ, ਠੀਕ ਹੈ ਭਾਜੀ।
ਅੱਛਾ ਜੀ, ਠੀਕ ਹੈ ਜੀ।
ਅਗਲਾ ਆਰਟੀਕਲ ਭਾਜੀ ਨੌਂ ਸੌ ਰੁਪਏ ਦਾ ਜੀ।
ਅਗਲਾ ਆਰਟੀਕਲ ਨੌਂ ਸੌ ਰੁਪਏ ਰੇਂਜ ਅੱਛਾ, ਇਹ ਵੀ ਭਾਜੀ ਉਹਦੇ ਵਿੱਚ ਹੀ ਹੈ ਜੀ?
ਦਾ ਭਾਜੀ। ਸਾਰੇ ਬੁਟੀਕ ਦੇ ਪੀਸ ਹੈ ਭਾਜੀ, ਸਾਰੇ ਸ਼ਹਿਰੀ ਭਾਜੀ, ਸਾਰੇ ਬੁਟੀਕ ਦੇ ਪੀਸ ਹੈ।
ਅੱਛਾ ਜੀ।
ਇੱਕ ਇੱਕ ਪੀਸ ਚੈੱਕ ਕਰਾਵਾਂਗੇ ਕਸਟਮਰ ਨੂੰ, ਭੈਣਾਂ ਨੂੰ ਆਪਣੇ ਨੂੰ।
ਹਾਂਜੀ।
ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਆ। ਆਹ ਨੌਂ ਸੌ ਪੰਜਾਹ ਭਾਜੀ।
ਅੱਛਾ ਜੀ।
ਕੱਟ ਵਰਕ ਦੇਖੋ, ਕਿੰਨਾ ਪਿਆਰਾ ਕੱਟ ਵਰਕ ਹੈ।
ਭਾਜੀ, ਘੇਰਾ ਹੀ ਬੜਾ ਸੋਹਣਾ, ਕੱਟ ਵਰਕ ਦਾ ਘੇਰਾ ਬਣਿਆ ਜੀ।
ਹਾਂ, ਦੇਖੋ। ਕੱਟ ਵਰਕ ਦਾ ਸਰਦਾਰੀ ਲੁੱਕ ਹੈ, ਪੰਜ ਮੀਟਰ ਆਲ ਓਵਰ ਕੱਪੜਾ ਹੈ, ਬਗੈਰ ਲੋਨ ਤੋਂ ਹੈ, ਬਗੈਰ ਡਰੈਕਿੰਗ ਤੋਂ।
ਅੱਛਾ।
ਇਹ ਜਿੰਨੇ ਡਿਜ਼ਾਈਨ ਹਰਨ ਮੈਂ ਸਾਢੇ ਅੱਠ ਸੌ, ਸਾਢੇ ਨੌਂ ਸੌ, ਨੌਂ ਸੌ, ਆ ਨੌਂ ਸੌ ਰੁਪਏ ਵੀਰ ਜੀ।
ਹਾਂਜੀ। ਅੱਛਾ ਜੀ।
ਸਕਰੀਨਸ਼ਾਟ ਲਾਈਵ ਹੀ ਲਈ ਭੈਣੋ।
ਮਤਲਬ ਕਹਿਣ ਦਾ ਇਹ ਹੈ ਜੀ, ਆਪਣੇ ਕੋਲੇ ਸਾਢੇ ਅੱਠ ਸੌ ਤੋਂ ਬੁਟੀਕ ਵਾਲੇ ਸੂਟ ਸਟਾਰਟ ਹੋ ਚੁੱਕੇ ਆ। ਅੱਛਾ ਜੀ।
ਬਗੈਰ ਦੁਪੱਟੇ ਤੋਂ।
ਠੀਕ ਹੈ ਜੀ।
All over.
ਅੱਛਾ ਜੀ।
ਹੋਊਗੀ ਰੀਨਲ ਭਾਜੀ।
ਠੀਕ ਹੈ ਜੀ।
ਰੀਨਲ ਕੋਟਨ ਦੇ ਉੱਪਰ ਨੌਂ ਸੌ ਰੁਪਏ ਦਾ ਭਾਜੀ।
ਹਾਂਜੀ।
ਇਹ ਅਗਲਾ ਆ ਗਿਆ ਭਾਈ ਸਾਢੇ ਅੱਠ ਸੌ ਭਾਜੀ।
ਜਿਹੜਾ ਪਹਿਲਾਂ ਦਿਖਾਇਆ ਡਿਜ਼ਾਈਨ ਚੋਂ ਰੰਗ ਆ ਗਏ ਜੀ।
ਕਲਰ ਆ ਗਿਆ ਭਾਜੀ।
ਅੱਛਾ, ਮਤਲਬ ਰੰਗ ਵੀ ਕਿਸੇ ਚੀਜ਼ 'ਚ ਰੰਗ ਹੈ, ਰੰਗ ਵੀ ਮਿਲ ਜਾਣਗੇ ਆਪਾਂ ਨੂੰ।
ਉਹ ਸਾਡਾ ਵੱਡੀ ਕੇ ਧਮਾਕਾ ਲੱਗਿਆ ਗਰਮੀਆਂ ਸੂਟਾਂ ਦਾ, ਪਿਓਰ ਕੋਟਨ ਦੇ ਬੁਟੀਕ ਦੇ ਪੀਸਾਂ ਦਾ। ਪੂਰੇ ਬਾਜ਼ਾਰ ਦੀ ਜਵਾਬਦਾਰੀ ਸ਼ਹਿਰੀ ਭਾਜੀ।
ਅੱਛਾ ਜੀ। ਠੀਕ ਹੈ ਜੀ।
ਆਪਾਂ ਆਪ ਹੀ ਬੁਟੀਕ ਤੋਂ ਕੰਮ ਕਰਾਵਾਂਗੇ, ਪੰਜ ਸੱਤ ਸੌ ਅੱਠ ਸੌ ਲੈ ਜਾਣਗੇ। ਆਪਾਂ ਸਾਢੇ ਅੱਠ ਸੌ ਸੂਟ ਦੇਣਾ ਪੰਜ ਮਿੰਟ ਕੱਪੜੇ ਨਾਲ, ਬੋਟਮ ਤੇ ਵਰਕ ਲਾਜ਼ਮੀ ਹੋਏਗਾ ਜੀ।
ਠੀਕ ਹੈ ਜੀ। ਬਾਟਮ ਤੇ ਵਰਕ ਮਿਲੂਗਾ ਜੀ। ਸਾਢੇ ਅੱਠ ਸੌ ਰੁਪਏ ਰੇਂਜ ਦੇ ਵਿੱਚ ਸੂਟ ਹੈ, ਕਾਟਨ ਦੇ ਬੁਟੀਕ ਵਾਲੇ ਆਰਟੀਕਲ ਹੈ ਜੀ। ਭਾਜੀ ਕਹਿ ਰਹੇ ਨੇ ਵੀ ਤੁਹਾਨੂੰ ਬਾਜ਼ਾਰ ਦੇ ਵਿੱਚ ਪੰਦਰਾਂ ਸੌ, ਸਤਾਰਾਂ ਸੌ, ਦੋ ਹਜ਼ਾਰ ਦੇ ਪੀਸ ਮਿਲਣਗੇ ਤੇ ਇਹ ਦੇ ਰਹੇ ਅੱਧੇ ਨਾਲੋਂ ਵੀ ਘੱਟ ਰੇਟ।
ਆ ਲਓ, ਚੈੱਕ ਕਰੋ ਜੀ, ਬੋਟਮ ਤੇ ਵਰਕ ਚੈੱਕ ਕਰੋ, ਐਡਾ ਸੋਹਣਾ ਵਰਕ ਹੈ ਵੀਰੇ, ਕੱਟ ਵਰਕ ਵਰਕ ਕੀਤਾ ਹੈ, ਸਾਢੇ ਅੱਠ ਸੌ ਰੁਪਏ ਬੁਟੀਕ ਦਾ ਪੀਸ ਹੈ। ਉਹ ਕੰਮ ਇਹਨਾਂ ਗੁੰਦਵਾ ਮੇਰਾ ਗੁੰਦਵਾ ਹੀ ਕੰਮ ਹੈ, ਕੋਈ ਐ ਚਾਲੂ ਵਾਲੂ ਕੰਮ ਨਹੀਂ ਹੈ, ਚਾਲੂ ਵਾਲੂ ਕੰਮ ਹੈ।
ਭਾਜੀ, ਮੈਂ ਇੱਕ ਗੱਲ ਪੁੱਛਾਂ ਤੁਹਾਨੂੰ?
ਹਾਂਜੀ ਭਾਜੀ।
ਸਾਢੇ ਅੱਠ ਅੱਠ ਸੌ ਰੁਪਏ ਦੇ ਪਲੇਨ ਸੂਟ ਮਿਲੀ ਜਾਂਦੇ ਬਾਜ਼ਾਰ ਦੇ।
ਮਿਲੀ ਜਾਂਦੇ ਆ, ਅਸੀਂ ਵੀ ਦੇ ਰਹੇ ਪਲੇਨ ਭਾਜੀ।
ਅੱਛਾ ਜੀ।
ਆਪਾਂ ਪੰਜ ਮਿੰਟ ਸੂਟ ਤੇ ਵਰਕ ਕਰਾ ਕੇ ਦੇ ਰਹੇ, ਉਹ ਵਰਕ ਇੰਨਾ ਮਜ਼ਬੂਤ, ਸੂਟ ਫੜਨਾ ਫੜ ਕੇ ਵਰਕ ਨਹੀਂ ਖਰਾਬ ਹੋਏਗਾ।
ਅੱਛਾ ਜੀ।
ਇਹ ਸਾਢੇ ਅੱਠ ਸੌ ਦਾ ਸਟਾਕ ਦਿਖਾ ਰਿਹਾ ਮੈਂ, ਇਹ ਸੈਂਪਲ ਹੈ, ਜਿੰਨਾ ਕੁ ਟਾਈਮ ਮਿਲਿਆ ਉਸ ਬਲੌਗ ਬਣਾ ਰਹੇ ਭਾਜੀ ਆਪਾਂ ਸਾਢੇ ਅੱਠ ਸੌ ਹੀ। ਆ ਲਓ ਭਾਜੀ, ਚੇਂਜ ਦੇ ਕਰੋ ਨੈਟ ਦਾ।
ਆ ਲਓ ਸੂਟ ਭਾਜੀ, ਤੁਸੀਂ ਬਾਹਲੇ ਘੈਂਟ ਘੈਂਟ ਰੱਖਿਆ ਤੇ ਰੰਗ ਉਦੋਂ ਵੀ ਘੈਂਟ ਹੈ ਜੀ।
ਆਹ ਮੇਰੇ ਵੀਰ। ਦੇਖ ਕਿੰਨਾ ਪਿਆਰਾ ਹੈ।
ਕੇਨ ਬਾਰਡਰ ਦਾ ਕੰਮ ਆ ਗਿਆ।
Can box rate ਦੇਖ ਲੈ।
ਬਾਜੂ ਦੇ ਲਓ ਭਾਜੀ।
ਸਾਢੇ ਨੌ ਸੌ ਰੁਪਏ। ਅੱਛਾ ਜੀ, ਬਾਜੂ ਵੀ ਬੜੀਆਂ ਘੈਂਟ ਆ ਭਾਜੀ ਵਾਕਈ।
ਇੰਨੇ ਸੋਹਣੇ ਸੋਹਣੇ ਪੀਸ, ਮੈਂ ਕਹਿੰਦਾ ਵੀਰ ਜੀ ਕਿੱਥੇ ਨਹੀਂ ਮਿਲਣੇ, ਸਿਰਫ ਗੋਠੀ ਵਾਲੇ ਦੇ ਸਕਦੇ ਆ। ਸਿਰਫ ਨੌ ਸੌ ਰੁਪਏ ਦਾ ਸੂਟ ਹੈ ਵੀਰੇ, ਨੌ ਸੌ ਰੁਪਏ ਦਾ ਭਾਜੀ।
ਸਿਰਫ ਨੌ ਸੌ ਰੁਪਏ ਦਾ। ਲਓ ਜੀ, ਰੇਟ ਚੈੱਕ ਕਰਾ ਦਈਏ ਭਾਜੀ।
ਆ ਲਓ ਹਾਂਜੀ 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 ਭਾਜੀ, ਉਹਦਾ ਰੰਗ ਹੈ ਭਾਜੀ, ਨੌ ਸੌ ਰੁਪਏ ਵਾਲਾ।
ਆ ਰੰਗ ਉਹਦਾ ਹੀ ਹੈ ਨਾ ਵੀਰ ਜੀ? ਆ ਲਓ ਜੀ, ਸਾਢੇ ਨੌ ਸੌ ਰੁਪਏ ਦਾ ਸੂਟ ਹੈ ਜੀ, ਬੁਟੀਕ ਦਾ ਸੂਟ ਹੈ, ਕੇਨ ਬਾਰਡਰ ਦੇ ਕੰਮ ਹੈ, ਬਹੁਤ ਸੋਹਣੇ ਪਲੇਨ ਕੱਪੜੇ ਵੀ ਲੈਂਦੇ ਵੀਰੇ ਸਾਢੇ ਅੱਠ ਅੱਠ ਨੌ ਨੌ ਸੌ ਰੁਪਏ ਦੇ। ਤੇ ਆਹ ਦੇ ਰਿਹਾ ਆਪਣਾ ਲਓ, ਆ ਪੀਸ ਦਾ ਰੰਗ ਆ ਗਿਆ ਜੀ, ਕੱਟ ਵਰਕ ਅੱਠ ਸੌ ਰੁਪਏ ਰੇਂਜ ਦੇ ਵਿੱਚ ਆ, ਕੱਟ ਵਰਕ ਬਾਰਡਰ ਹੈ ਜੀ ਇਹਦਾ।
ਅੱਠ ਸੌ ਰੁਪਏ ਦਾ ਜੀ।
ਤੇ ਪੌਂਚੇ ਵੀ ਹੈਗੇ ਨੇ ਜਿਹਦੇ।
ਪਹੁੰਚੇ ਵਾਲੇ ਕੰਮ ਹਰੇਕ ਦੇ ਉਸ ਸਾਈਡ ਭਾਜੀ। ਆਹ ਦਿਖਾ ਦਿਓ, ਆਹ ਦਿਖਾ ਦਿਓ ਰੇਟ ਭਾਜੀ, ਤੇ ਆਹ ਪਹੁੰਚੇ ਵਾਲੇ ਕੰਮ ਹੈ ਭਾਜੀ।
ਅੱਛਾ ਜੀ, ਲਓ ਜੀ, ਲਓ ਜੀ, ਪੌਂਚੇ ਵੀ ਬਹੁਤ ਸੋਹਣੇ ਆ।
ਆ ਲਓ, ਇਹ ਭਾਜੀ ਸ਼ਹਿਰ ਦੀ ਨੰਬਰ ਇੱਕ ਦੁਕਾਨ ਹੈ ਸ਼ਹਿਰੀ ਭਾਜੀ, ਗੋਠੀ ਵੜਬੈ ਧੋਬੀ ਬਠਿੰਡਾ।
ਇਹ ਤੋਂ ਇਹ ਮਿਲਣਗੇ ਕਿਤੇ? ਇਹ ਵੀ ਨਾਲ ਦੱਸੀ ਚੱਲੋ ਜੀ।
ਹੁਣ ਤੁਹਾਨੂੰ ਅਗਲੇ ਆਰਟੀਕਲ ਲੈ ਚੱਲੇ ਆਪਾਂ ਗਿਆਰਾਂ ਸੌ, ਬਾਰਾਂ ਸੌ ਦੇ, ਬਾਰਾਂ ਸੌ ਪੰਜਾਹ ਦੀ ਰੇਂਜ ਭਾਜੀ।
ਅੱਛਾ ਜੀ, ਉਹ ਵੀ ਆਰਟੀਕਲ ਆਪਣੇ ਕੋਲ ਬਹੁਤ ਸੋਹਣੇ ਆ।
ਆਹ ਦੇਖੋ ਭਾਜੀ, ਆਹ ਦੇਖੋ ਸ਼ਹਿਰੀ ਭਾਜੀ, ਆਹ ਬਾਰਾਂ ਪੰਜਾਹ ਦੀ ਰੇਂਜ ਹੈ, ਠੀਕ ਹੈ ਜੀ।
ਅੱਛਾ ਜੀ,
ਉਸ ਤੋਂ ਅਗਲਾ ਦਿਖਾ ਲਓ, ਇੱਕ ਹਜ਼ਾਰ ਪੰਜਾਹ ਦੀ ਰੇਂਜ ਹੈ।
ਅੱਛਾ ਜੀ,
ਉਸ ਤੋਂ ਅਗਲਾ ਦਿਖਾ ਲਓ, ਨੌ ਸੌ ਪੰਜਾਹ ਤੇ ਇੱਕ ਹਜ਼ਾਰ ਪੰਜਾਹ ਦੀ ਰੇਂਜ ਹੈ।
ਤੁਸੀਂ ਤਾਂ ਪੀਸ ਹੀ ਬੜਾ ਲਾਈ ਬੈਠੋ ਭਰਾ ਜੀ।
ਮੈਂ ਕਹਿਣਾ ਸਾਰਾ ਤਿੱਬਾ ਵੱਖਰੇ ਵੱਖਰੇ ਡਿਜ਼ਾਈਨ ਲੈ ਕੇ ਆਇਆ ਭੈਣਾਂ ਵਾਸਤੇ, ਬਹੁਤ ਹੀ ਫਾਇਦੇ ਵਾਲੀ ਚੀਜ਼ ਹੈ। ਆਪਣੇ ਵਾਸਤੇ ਲੈਣਾ, ਕਿਸੇ ਭੈਣ ਭਾਈ ਨੇ ਗਿਫਟ ਕਰਨਾ ਹੈ, ਤੁਹਾਡੇ ਕੋਲ ਕੋਈ ਦੁਪੱਟਾ ਫਾਲਤੂ ਪਿਆ ਹੈ, ਮੇਰੇ ਤੋਂ ਕੰਬੀਨੇਸ਼ਨ ਕਰਕੇ ਲਾਇਓ ਵਰਕ ਵਾਲਾ ਸੂਟ।
ਅੱਛਾ ਜੀ, ਵਰਕ
ਤੁਹਾਡੇ ਕੋਲ ਕੋਈ ਦੁਪੱਟਾ ਫਾਲਤੂ ਪਿਆ ਹੈ, ਮੇਰੇ ਤੋਂ ਕੰਬੀਨੇਸ਼ਨ ਕਰਕੇ ਵਰਕ ਵਾਲਾ ਦੁਪੱਟਾ ਸੂਟ ਭਾਜੀ।
ਭਾਜੀ ਅੱਜ ਕੱਲ ਪ੍ਰਿੰਟ ਮਿਲਾਉਂਦੇ ਆ, ਤੁਸੀਂ ਤਾਂ ਬੁਟੀਕ ਵਾਲੇ ਸੂਟ ਤਿਆਰ ਕਰ ਕਰ ਦੇ ਰਹੇ ਹੋ।
ਬੁਟੀਕ ਨਾਲ ਦੁਪੱਟੇ ਆਪਾਂ ਦੁਪੱਟੇ ਭੈਣਾਂ ਕੋਲ ਫਾਲਤੂ ਪਏ ਹੁੰਦੇ ਆ, ਆਪਾਂ ਦੁਪੱਟੇ ਦਾ ਸੂਟ ਲੈ ਕੇ ਆਏ, ਬਹੁਤ ਹੀ ਘੱਟ ਰੇਟ ਬਾਰਾਂ ਸੌ ਰੁਪਏ ਦਾ।
ਅੱਛਾ ਜੀ,
ਉਹ ਸੌ ਪਰਸੈਂਟ ਕਾਟਨ ਹੋਊਗੀ, ਇੱਕ ਧਾਗਾ ਮਿਕਸ ਹੈ, ਪੰਜਾਹ ਹਜ਼ਾਰ ਰੁਪਏ ਨਾਮ ਇਹਦੀ।
ਅੱਛਾ ਜੀ, ਇਹ ਵੀ ਜਵਾਬਦਾਰੀ ਰੱਖੀ ਤੁਸੀਂ।
ਇਹ ਵੀ ਜਵਾਬਦਾਰੀ ਭਾਜੀ, ਇੱਕ ਧਾਗਾ ਮਿਕਸ ਹੈ, ਪੰਜਾਹ ਹਜ਼ਾਰ ਰੁਪਏ ਨਾਮ ਭਾਜੀ।
ਲਓ ਜੀ, ਇਹ ਤਾਂ ਕੋਈ ਨਹੀਂ ਦਿੰਦਾ ਭਾਜੀ।
ਅਸੀਂ ਦਵਾਂਗੇ ਭਾਜੀ, ਪੰਜਾਹ ਹਜ਼ਾਰ ਰੁਪਏ ਨਾਮ ਦਊਂਗਾ।
ਅੱਛਾ, ਗੋਠੀ।
ਜੇ ਕੋਈ ਕਹੇ ਸਿੰਥੈਟਿਕ ਹੈ, ਕੋਟਨ ਬਰਬਰੀ ਸੂਟ ਹੈ, ਕੋਟਨ ਖਾਦੀ ਸੂਟ ਹੈ, ਕੋਟਨ ਸਾਰੀ ਕੋਟਨ ਲੱਗੇ ਟੋਟਲ, ਰੇਸ਼ਮੀ ਕੰਮ ਕੋਈ ਨਹੀਂ ਹੋਊ ਭਾਜੀ।
ਅੱਛਾ ਜੀ, ਠੀਕ ਹੈ।
ਆ ਲਓ ਬਾਰਾਂ ਸੌ ਰੁਪਏ ਭਾਜੀ।
ਲਓ ਜੀ, ਬਾਰਾਂ ਸੌ ਰੁਪਏ ਦੇ ਵਿੱਚ ਮਲਟੀ ਨਕਸ਼ ਬਾਰਡਰ ਦੇ ਕੰਮ ਆ। ਦੇਖ ਲਓ ਧਾਗੇ ਦੇ ਕਿੱਡੇ ਸੋਹਣੇ ਸੂਟ ਹੈ, ਬੁਟੀਕ ਆਰਟੀਕਲ ਨੇ, ਤੇ ਰੇਟ ਦੱਸੀ ਜਾਂਦੇ ਚੌਵੀ ਚੌਵੀ ਸੌ ਵਾਲੇ ਸੂਟ ਬਾਰਾਂ ਸੌ ਰੇਂਜ ਲਾ ਰੱਖੇ ਨੇ। ਆ ਲਓ ਜੀ, ਰੰਗ ਵੀ ਹੈਗਾ ਸੂਟ ਦੇ ਵਿੱਚ। ਆ ਵੀ ਉੱਚੀ ਹੈ ਭਾਜੀ।
ਹਾਂਜੀ ਭਾਜੀ, ਬਾਰਾਂ ਸੌ ਰੁਪਏ ਦਾ ਜੀ।
ਅੱਛਾ, ਇਹ ਵੀ ਬਾਰਾਂ ਸੌ ਰੁਪਏ ਰੇਂਜ ਦੇ ਵਿੱਚ ਹੈ ਜੀ।
ਬਹੁਤ ਹੀ ਸੋਹਣੀ ਡਿਜ਼ਾਈਨ ਹੈ ਵੀਰ ਜੀ, ਧਾਗੇ ਦਾ ਕੰਮ, ਐਡਾ ਪਿਆਰਾ ਕੰਮ, ਐਡਾ ਖੂਬਸੂਰਤ ਕੰਮ, ਮੈਂ ਨਹੀਂ ਮੰਨਦਾ ਕੋਈ ਕੱਢ ਕੇ ਦੇ ਦੂਗਾ ਇੱਥੇ ਫਰੈਂਡ ਭਾਈ।
ਗੱਲ ਤੁਹਾਡੀ ਸਹੀ ਹੈ ਭਾਜੀ, ਪਲੇਨ ਸੂਟ ਹੀ ਭਾਜੀ ਬਹੁਤ ਮਹਿੰਗੇ ਆ।
ਸਹੀ ਹੋਈ ਪਿਓਰ ਕੋਟਨ ਲਵਾਂਗੇ।
ਇਹ ਘੱਟੋ ਘੱਟ ਮੇਰੇ ਹਿਸਾਬ ਨਾਲ ਕੰਮ ਭਾਜੀ ਅੱਠ ਨੌ ਸੌ ਹਜ਼ਾਰ ਦੀ ਰੇਂਜ ਹੋਊਗਾ ਕੰਮ।
ਬਿਲਕੁਲ ਬਿਲਕੁਲ ਜੀ। ਮੈਂ ਕਹਿਣਾ ਸ਼ਹਿਰੀ ਭਾਜੀ, ਜਿਹੜੀ ਮਰਜ਼ੀ ਬੁਟੀਕ ਤੇ ਆਓ, ਤੁਹਾਡੇ ਕੋਲ ਬਾਰਾਂ ਪੰਦਰਾਂ ਸੌ ਰੁਪਏ ਦਾ ਕੰਮ ਘੱਟ ਕਰਕੇ ਦੇਣੇ ਦੀ ਮੈਂ ਜਵਾਬਦਾਰੀ ਭਾਜੀ।
ਅੱਛਾ ਜੀ, ਬਾਰਾਂ ਪੰਦਰਾਂ ਸੌ ਮਤਲਬ ਕਿ ਤੁਸੀਂ ਐ ਲਾ ਲਓ ਨੌ ਸੌ ਰੁਪਏ ਦਾ ਸੂਟ ਹੋ ਗਿਆ ਇਹ, ਠੀਕ ਹੈ, ਤੇ ਪੰਦਰਾਂ ਸੌ ਦਾ ਕੰਮ ਹੋ ਗਿਆ, ਤੇ ਛੱਬੀ ਕਿੰਨਾ ਹੋ ਗਿਆ ਜੀ ਇਹ?
ਮੈਂ ਕਹਿੰਦਾ ਜਵਾਬਦਾਰੀ ਭਾਜੀ, ਜੋ ਮੇਰੇ ਕੰਮ ਹੈ। ਹਾਂਜੀ ਭਾਜੀ, ਹਾਂਜੀ ਭਾਈ, ਇੱਕੀ ਸੌ ਹੋ ਗਿਆ ਭਾਜੀ। ਨੌ ਸੌ ਰੁਪਏ ਸੂਟ ਕੱਪੜਾ ਹੈ ਜੀ, ਬਾਰਾਂ ਸੌ ਦਾ ਕੰਮ ਹੈ, ਇੱਕੀ ਸੌ ਰੁਪਏ ਹੋ ਗਿਆ ਭਾਜੀ।
ਹਾਂਜੀ, ਅੱਛਾ, ਬਾਰਾਂ ਸੌ ਦਾ ਕੰਮ।
ਮੈਂ ਬਾਰਾਂ ਸੌ ਸੂਟ ਦੇਣਾ ਭਾਜੀ।
ਅੱਛਾ, ਤੁਸੀਂ ਮਤਲਬ ਕਿ ਜਿਹੜਾ ਕੰਮ ਹੋਇਆ ਉਸ ਦੇ ਵਿੱਚ ਸੂਟ ਫ੍ਰੀ ਹੋ ਗਿਆ ਨਾਲ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ, ਸੂਟ ਫ੍ਰੀ ਹੋ ਗਿਆ ਭਾਜੀ। ਆ ਲਓ ਡਿਜ਼ਾਈਨ ਦੇਖੋ।
ਵਾਕਈ ਡਿਜ਼ਾਈਨ ਬਹੁਤ ਸੋਹਣੇ ਭਾਜੀ।
ਉਹ ਸਾਡਾ ਵੱਡੀ ਗੱਲ ਪਤਾ ਕੀ ਹੈ ਭਾਜੀ, ਕਿਸੇ ਦੇ ਵੀ ਸੂਟ ਦੀ ਲੰਬਾਈ ਦੀ ਕੋਈ ਪ੍ਰੋਬਲਮ ਨਹੀਂ, ਕਿਸੇ ਦਾ ਗਲਾ ਨਹੀਂ ਬਣਿਆ ਭਾਜੀ, ਨੈਕ ਕਿਸੇ ਦਾ ਨਹੀਂ ਬਣਿਆ ਭਾਜੀ।
ਹਾਂਜੀ ਭਾਜੀ। ਅੱਛਾ, ਮਤਲਬ ਕਿ ਨੈਕ ਨਹੀਂ ਬਣਿਆ ਕੋਈ, ਮੇਰੀ ਭੈਣ ਦੀ ਹਾਈਟ ਜ਼ਿਆਦਾ ਤਾਂ ਕੋਈ ਚੱਕਰ ਨਹੀਂ ਹੈ, ਮਤਲਬ ਕਿ ਐਡਜਸਟਮੈਂਟ ਆਰਾਮ ਨਾਲ ਹੋ ਜਾਣੀ ਹੈ।
ਹਾਂਜੀ ਇਹਨੂੰ ਚਾਲੀ ਲੰਬਾਈ ਵਾਲਾ ਬਣਾ ਸਕਦਾ ਹੈ।
ਅੱਛਾ ਜੀ।
ਇਹਨੂੰ ਬਿਆਲੀ ਲੰਬਾਈ ਵਾਲਾ ਬਣਾ ਸਕਦਾ ਹੈ।
ਅੱਛਾ ਜੀ।
ਇਹਨੂੰ ਚੁਤਾਲੀ ਲੰਬਾਈ ਵਾਲਾ ਬਣਾ ਸਕਦਾ ਹੈ। ਇਹਨੂੰ ਛਿਆਲੀ ਲੰਬਾਈ ਵਾਲਾ ਬਣਾ ਸਕਦਾ ਹੈ। ਇਹਨੂੰ ਅਠਤਾਲੀ ਲੰਬਾਈ ਵਾਲਾ ਬਣਾ ਸਕਦਾ ਭਾਜੀ।
ਮਤਲਬ ਕਿ ਆਪਾਂ ਦੀ ਉਣੰਜਾ ਪੰਜਾਹ ਲੈਂਥ ਵੀ ਰੱਖਣੀ ਹੈ ਤਾਂ ਵੀ ਚੱਕਰ ਨਹੀਂ ਹੈ ਕੋਈ।
ਬਣੂਗੀ, don't worry, ਕਿਸੇ ਗੱਲ ਦੀ ਕੋਈ ਟੈਨਸ਼ਨ ਲੈਣੀ। ਆਪਾਂ ਦੇ ਰਹੇ ਹਾਂ ਪੰਜਾਹ ਪਰਸੈਂਟ ਡਿਸਕਾਊਂਟ ਤੇ ਭਾਜੀ।
ਠੀਕ ਹੈ ਜੀ।
ਆ ਲਓ ਭਾਜੀ, ਅਗਲਾ ਆਰਟੀਕਲ ਦੇਖੋ।
ਲਓ ਜੀ, ਆਰਟੀਕਲ ਤੇ ਆਰਟੀਕਲ ਲਈ ਬੈਠੇ ਹੋ ਤੁਸੀਂ, ਬਹੁਤ ਸੋਹਣੇ।
ਬਾਰਾਂ ਸੌ ਰੁਪਏ ਭਾਜੀ।
ਬਾਰਾਂ ਬਾਰਾਂ ਸੌ ਰੇਂਜ ਦੇ ਵਿੱਚ ਕੱਟ ਵਰਕ ਬਾਰਡਰ ਦੇ ਪੀਸ।
ਇਹ ਆ ਲਓ ਭਾਜੀ।
ਫਰੰਟ ਫਰੰਟ ਤੇ ਫਰੰਟ ਬਣਿਆ, ਧਾਗੇ ਦੇ ਕੰਮ ਬਣਿਆ, ਬਹੁਤ ਸੋਹਣੇ ਆਰਟੀਕਲ ਨੇ। ਰੇਟ ਬਾਰਾਂ ਸੌ ਰੁਪਏ। ਇਹ ਮਿਲਣਗੇ ਤੁਹਾਨੂੰ ਇੱਕੋ ਇੱਕ ਛੱਤ ਥੱਲੇ, ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਜੀ।
ਬਠਿੰਡੇ ਵਾਲਿਆ ਭਾਜੀ, ਕੋਈ ਗੱਲ ਜੋ ਗੱਲ ਕਵਾਂਗੇ ਸਹੀ ਕਵਾਂਗੇ। ਬਠਿੰਡੇ ਵਾਲੇ ਝੂਠ ਚ ਠੱਗੀ ਥੋੜੇ ਕੋਈ ਕੰਮ ਨਹੀਂ। ਸਾਫ ਸੁਥਰਾ ਕੰਮ ਹੈ, ਰੇਸ਼ਮ ਦਾ ਕੰਮ ਹੈ, ਥ੍ਰੈਡ ਦਾ ਕੰਮ ਹੈ, ਪਿਓਰ ਕਾਟਨ ਕੱਪੜਾ ਹੈ, ਇੱਕ ਧਾਗਾ ਵਿੱਚ ਮਿਕਸ ਨਹੀਂ ਹੋਏਗਾ।
ਅੱਛਾ ਜੀ।
ਬੁਟੀਕ ਦੇ ਪੀਸ ਹੋਣਗੇ ਬਾਰਾਂ ਸੌ ਰੁਪਏ ਭਾਜੀ।
ਭਾਜੀ, ਇਹਦੇ ਵੀ ਬਾਹਾਂ ਬੂਹਾਂ ਤੇ ਕੰਮ ਆਊਗਾ ਕਿ ਨਹੀਂ?
ਆਹ ਦੇਖੋ ਭਾਜੀ, ਆਹ ਦੇਖੋ ਜੀ।
ਅੱਛਾ, ਇਹਦੇ ਵੀ ਬਾਜੂ ਤੇ ਕੰਮ ਆਊਗਾ ਜੀ?
ਹਾਂਜੀ, ਜਿਹੜਾ ਤੁਸੀਂ ਅੱਠ ਸੌ ਵਾਲਾ ਦੇਖਿਆ ਸੀ, ਉਹ ਦੀ ਬਾਵਾਂ ਦੇ ਕੰਮ ਹੈ ਜੀ।
ਅੱਛਾ।
ਬਾਰਾਂ ਸੌ ਵਾਲੇ ਬਾਰਾਂ ਸੌ ਦੇ ਬਾਵਾਂ ਦੇ ਕੰਮ ਹੋਏ।
ਅੱਛਾ, ਕਹਿਣ ਦਾ ਮਤਲਬ ਜੇ ਆਪਾਂ ਬਾਜੂ ਬਣਾਉਣੀ ਹੈ ਬਾਜੂ ਬਣਾ ਲਓ, ਪੌਂਚੇ ਬਣਾਉਣੇ ਪੌਂਚੇ ਬਣਾਉਣੇ।
ਪਹੁੰਚੇ ਬਣਾਉਣੇ, ਪਹੁੰਚੇ ਬਣਾ ਲਓ ਭਾਜੀ।
ਅੱਛਾ ਜੀ।
ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਦੇਖੋ ਮੇਰੇ ਵੀਰ, ਡਿਜ਼ਾਈਨ ਦੇਖੋ।
ਵਾਕਈ ਡਿਜ਼ਾਈਨ ਬਹੁਤ ਸੋਹਣੇ ਆ ਜੀ। ਆਰਟੀਕਲ ਦੇਖੋ ਜੀ, ਕਿੱਡੇ ਸ਼ਾਨਦਾਰ ਤੇ ਕਿੱਡੇ ਸਟਾਈਲਿਸ਼ ਆਰਟੀਕਲ ਨੇ। ਬਾਰਾਂ ਬਾਰਾਂ ਸੌ ਰੁਪਏ ਰੇਂਜ ਦੇ ਵਿੱਚ ਗੋਠੀ ਵਾਲੇ ਦੇ ਲੱਗੀ ਹੋਈ ਹੈ ਸੇਲ ਤੇ ਬਹੁਤ ਜ਼ਿਆਦਾ ਲੈਸ ਦੇ ਵਿੱਚ ਲੱਗੀ ਹੋਈ ਹੈ ਪੀਸ। ਪਿਓਰ ਕਾਟਨ ਦੇ ਅੱਠ ਅੱਠ ਨੌ ਨੌ ਸੌ ਵਾਲੇ ਬੇਸਾਂ ਦੇ ਉੱਪਰ ਕੰਮ ਕੀਤਾ ਹੋਇਆ। ਇਹ ਕੰਮ ਕਰਾਇਆ ਪ੍ਰਦੀਪ ਜੀ, ਬਹੁਤ ਸੋਹਣਾ, ਸ਼ਾਨਦਾਰ ਤੇ ਡਿਜ਼ਾਈਨਰ ਕੰਮ।
ਮੈਂ ਕਹਿੰਦਾ ਬਹੁਤ ਸੋਹਣੇ ਸੋਹਣੇ।